ਫਿਰ ਕਿਸੇ ਵੀਰ ਤੇ ਕੇਸ ਪਿਆ ਹੋਵੇ, ਕਹਿੰਦਾ ਕੇਸ ਬਾਰੇ ਅਰਦਾਸ ਪਾਈ ਹੋਏ।
ਕੇਸ ਨੇ ਕੇਸ ਬਾਰੇ ਅਰਦਾਸ ਪਾਈ ਹੋਏ।
ਲੈ ਬਾਬਾ ਕਰਾ ਸਲਾਮ।
ਓਏ ਆ ਗਿਆ ਬਾਬਾ ਜੀ, ਆ ਗਿਆ, ਆ ਗਿਆ, ਆ ਗਿਆ, ਭੱਜ ਗਿਆ, ਭੱਜ ਗਿਆ। ਕੋਈ ਬੋਲਣਾ ਕੋਈ ਨਹੀਂ ਭਾਈ।
ਕਹਿ ਬਾਬਾ ਕੀ ਕਹਿੰਦਾ ਮੈਂ? ਦੱਸੀ ਮੈਨੂੰ ਗੱਲ, ਤੈਨੂੰ ਦਬਾਅ ਪੈ ਜਾਂਦਾ, ਡਰ ਜਾਂਦਾ ਸੁੱਤਾ ਸੁੱਤਾ। ਕਹਿ ਬਾਬਾ ਇੱਥੇ ਕੀ ਕਹਿੰਦਾ? ਇਹ ਵੀਰ ਮੇਰੇ ਗੱਲ ਦੱਸੀ ਮੈਨੂੰ ਕੋਈ, ਤੈਨੂੰ ਵਿਆਹ ਤੋਂ ਛੇ ਮਹੀਨੇ ਬਾਅਦ ਇਹ ਚਾਂਸ ਹੋਣੇ ਚਾਲੂ ਹੋ ਗਏ ਸੀ। ਇਹ ਵੀਰ ਮੇਰੇ ਦੱਸੀ, ਕਹਿੰਦਾ ਕੋਈ ਤਿੰਨ ਬੰਦੇ ਕਹਿੰਦਾ ਹੱਥ ਧੋ ਕੇ ਪਿੱਛੇ ਪਏ ਐ, ਸੱਚੀ ਹੈ ਗੱਲ? ਇਹ ਕਹਿੰਦਾ ਵੀਰ ਮੇਰੇ ਤੇਰੇ ਘਰ ਤੇ ਤੇਰੇ ਤੋਂ ਇਲਾਵਾ ਕਹਿੰਦਾ ਹੋਰ ਵੀ ਕੋਈ ਦਬਦਾ ਚਮਕਦਾ ਹੈਗਾ, ਡਰਦਾ ਹੈਗਾ, ਹੈਗਾ ਕੋਈ?
ਖੜਾ ਹੋ ਜਾਓ, ਕੰਨਾ ਆ ਜਾਓ, ਨਹੀਂ ਆਈ ਨਿਕੇ ਠਾਇਆ ਕੀ ਬਾਤ ਹੈ।
ਹੁੰਦੇ ਆ ਚਾਂਸ? ਤੈਨੂੰ ਵੀਰ ਮੇਰੇ ਤਿੰਨ ਚਾਰ ਗੱਲਾਂ ਹੀ ਦੱਸੂ, ਜ਼ਿਆਦਾ ਨਹੀਂ ਦੱਸਦਾ, ਮਨਜ਼ੂਰ ਹੈ?
ਇਹ ਜਗਰਾਤੇ ਤੋਂ ਬਾਅਦ ਜਮਾ ਢਾਂਚਾ ਵਿਗੜ ਗਿਆ। ਕਹਿੰਦਾ ਵਿਗੜ ਗਿਆ। ਕਹਿੰਦਾ ਚਾਂਸ ਤਾਂ ਉਸ ਤੋਂ ਪਹਿਲਾਂ ਵੀ ਹੁੰਦੇ ਰਹੇ ਹੈ, ਹੁੰਦੇ ਰਹੇ ਹੈ। ਕਹਿ ਬਾਬਾ ਇੱਥੇ ਕੀ? ਬਾਬਾ ਕਹਿੰਦਾ ਓਏ ਸਾਰੇ ਘਰ ਦਾ ਟੱਬਰ ਹੀ ਪਾਗਲ ਵਾਂਗੂ ਪਾਗਲ ਰਹਿਣਾ, ਕਦੇ ਕਿਸੇ ਦਾ ਮਰਨ ਨੂੰ ਜੀ ਕਰਨਾ ਤੇ ਕਦੇ ਕਿਸੇ ਦਾ ਮਰਨ ਨੂੰ ਜੀ ਕਰਨਾ। ਹੈਗੀ ਇਹ ਗੱਲ? ਕਹਿ ਬਾਬਾ ਇੱਥੇ। ਕਹਿੰਦਾ ਘਰ ਉਜੜ ਗਿਆ, ਤਲਾਕ ਤੱਕ ਕਹਾਣੀ ਪਹੁੰਚ ਗਈ, ਪਹੁੰਚ ਗਈ। ਤੂੰ ਦੱਸ ਅੱਗੇ ਕੀ ਕਰਨਾ, ਰੱਖਣਾ ਹੈ ਕਿ ਛੱਡਣਾ ਹੈ? ਦੱਸ ਫਿਰ ਬਾਬੇ ਤੋਂ ਹੁਕਮ ਲੈ ਕੇ ਦੇਵਾਂ ਤੈਨੂੰ। ਰੱਖਣਾ ਹੈ?
ਛੱਡਣੀ ਹੈ।
ਮਨ ਬਣਾ ਲਾ ਚੰਗੀ ਤਰ੍ਹਾਂ ਓਏ। ਇਹਨੂੰ ਕਾਲੀ ਕਮਲੀ ਵਾਲਾ ਸਾਧ ਕਹਿੰਦੇ ਆ, ਹੁਕਮ ਤੋੜਨ ਵਾਲੇ ਨੂੰ ਉਲਟਾ ਵੀ ਲਟਕਾ ਦਿੰਦਾ ਇਹ। ਪਹਿਲਾਂ ਸੋਚ ਕੇ ਪੱਕੀ ਗੱਲ ਹੁਕਮ ਲਈ।
ऊपर कौन
ਮੁਕਾਣਾ ਹੀ ਹੈ ਕੇਸ ਨੂੰ।
अभी चाह चाह करा।
ਬਾਬਾ ਕਹਿੰਦਾ ਕੇਸ ਮੁਕਾਣਾ ਤਾਂ ਇਹੀ ਜਗਰਾਤਾ ਦੁਬਾਰੇ ਤੇਰੇ ਕੋਲੋਂ ਤੇਰੇ ਘਰੇ ਲਾਉਂਗਾ। ਮਨਜ਼ੂਰ ਹੈ? ਕਰਾ ਦੇਂਗਾ ਆਪਦੇ ਘਰੇ।
चाय ले लो।
ਬਾਬਾ ਕਹਿੰਦਾ ਓਏ, ਕਹਿੰਦਾ ਜਾ ਸਵਾ ਤਿੰਨ ਮਹੀਨੇ ਨਹੀਂ ਪੈਣ ਦਿੰਦਾ, ਘਰੇ ਜਗਰਾਤਾ ਲਵਾ ਦੀ। ਬਾਬੇ ਦੇ ਗਹਿਣਾ ਰੱਖਦੀ ਵਾਰ ਕੇ ਜਗਰਾਤੇ ਦਾ ਪਹਿਲਾਂ। ਮਨਜ਼ੂਰ ਹੈ? ਕਹਿੰਦਾ ਜਾ ਖੁਸ਼ੀ ਨਾਲ ਜਗਰਾਤਾ ਲਵਾਏਗਾ ਤਾਂ ਸਵਾ ਤਿੰਨ ਮਹੀਨੇ ਅੱਗੇ ਨਹੀਂ ਪੈਣ ਦਿੰਦਾ। ਕਹਿੰਦਾ ਤੇਰਾ ਦੁਬਾਰੇ ਵਿਆਹ ਵੀ ਕਰਾ ਦੂੰ। ਫਿਰ ਕਿਸੇ ਵੀਰ ਨੇ ਬਈ ਵਿਆਹ ਵਾਸਤੇ ਕੋਈ ਕਣ ਪਾਏ ਹੋਣ, ਅਰਦਾਸ ਲਾਈ।
चला दे सारा, चला दे।
ਸਾਨੂੰ ਆਇਆ।
ਗੱਲ ਚੱਲਦੀ ਪਈ ਹੈ, ਬਸ ਥੋੜਾ ਜਿਹਾ ਕੰਮ ਅੜ ਗਿਆ ਇਹਦਾ।
ਇਹਨੇ ਦੇਖਾ ਸੋਨੀਆ ਉਹ ਇੰਨਾ ਇੰਨਾ ਆਇਆ।
ਕਿਹੜਾ ਪਿੰਡ ਹੈ ਵੀਰ ਮੇਰਾ? ਕਿਹੜਾ ਪਿੰਡ ਹੈ ਤੇਰਾ? ਹੈ ਰਾਵਲਾ ਮੰਡੀ। ਕੀ ਨਾਮ ਹੈ ਤੇਰਾ? ਵਕੀਲ। ਕਹਿ ਬਾਬਾ ਕੀ ਕਹਿੰਦਾ? ਆ ਵੀਰ ਮੇਰੇ, ਮੈਨੂੰ ਦੱਸੀ, ਆਪਣੇ ਕੋਈ ਕੱਚੀ ਛੱਤ ਲੱਗੀ ਹੋਵੇ ਸਰਕਣੇ ਵਾਲੀ ਕੋਈ ਲੱਗੀ ਸੀ ਕਿ ਪਹਿਲਾਂ
ਭਗਤਾਂ ਵਾਲੀ ਮਹਾਰਾਜ
ਲੱਗੀ ਸੀ? ਕਹਿ ਬਾਬਾ ਇੱਥੇ ਕੀ ਕਹਿੰਦਾ? ਆ ਵੀਰ ਮੇਰਿਆ, ਮੈਨੂੰ ਜਾਣਦਾ ਤਾਂ ਨਹੀਂ ਤੂੰ? ਪਹਿਲਾਂ ਕਦੇ ਨਹੀਂ ਵੇਖਿਆ
ਪਹਿਲਾਂ ਪੁੱਛ ਛੱਡ ਕੇ ਲਈ ਜਿਹੜੀ ਵੀ ਗੱਲਬਾਤ ਹਾਂ ਜਾਂ ਨਾ ਦੱਸੀ ਚੱਲੀ, ਠੀਕ ਹੈ? ਡਰਦਾ ਕੀ ਖਾਂਦਾ ਤੈਨੂੰ?
ਮੈਨੂੰ? ਪਹਿਲਾਂ ਤਾਂ ਨਹੀਂ ਵੇਖਿਆ ਕਦੇ? ਨਹੀਂ ਜਾਣਦਾ ਮੈਨੂੰ? ਮੈਂ ਤੈਨੂੰ ਨਹੀਂ ਜਾਣਦਾ। ਜਿਹੜੀ ਗੱਲ ਸੱਚ ਹੋਵੇ ਹਾਂ, ਝੂਠ ਹੋਵੇ ਨਾ, ਠੀਕ ਹੈ?
ਕਾਲੀ ਕਮਲੀ ਵਾਲੇ ਨਾਲ ਖੜੇ ਦੇਖ। ਕੋਈ ਵੀ ਗੱਲ ਕਦੇ ਵੀ ਜਾ ਕੇ ਬਾਬੇ ਨੂੰ ਸਿੱਧੀ ਨਾ ਪੁੱਛੇ ਕਿ ਇਹ ਪੁੱਛਣਾ ਆਹ ਪੁੱਛਣਾ, ਸਿੱਧੀ ਜਾ ਕੇ ਡਾਇਰੈਕਟ ਕਹ ਬਾਬਾ ਕੁੰਡੀ ਲਿਆ ਕੱਢ ਕੇ ਰੌਲਾ ਕੱਢ ਕੇ ਆਇਆ।
ਆ ਵੀਰ ਮੇਰੇ, ਮੈਨੂੰ ਦੱਸੀ, ਜਿੱਥੇ ਆਪਣੇ ਕੱਚੀ ਛੱਤ ਸੀਗੀ ਉੱਥੇ ਕੋਈ ਧੂਣਾ ਲੱਗਿਆ ਸੀਗੇ? ਧੂਣਾ ਲੱਗਿਆ ਸੀਗੇ ਆਪਣੇ ਕੋਈ? ਪਤਾ ਹੀ ਨਹੀਂ ਹੈ ਤੈਨੂੰ। ਕਹਿ ਬਾਬਾ ਅਗਲੀ ਗੱਲ ਕੀ ਕਹਿੰਦੀ?
ਲੱਗਿਆ
ਤੇਰੇ ਪਰਿਵਾਰ 'ਚ ਜਿਹੜਾ ਬਾਬਾ ਸੇਵਾ ਕਰਦਾ ਸੀ ਉਹ ਵੇਖਿਆ ਤੇਰਾ?
ਅਰੇ ਦੋਤੀ ਦਾ ਮੁੰਡਾ ਕੀ ਹੈ, ਸੇਵਾ ਨਹੀਂ ਕਰਦਾ, ਕਿੱਥੇ ਰਹਿੰਦਾ, ਕਿਹੜੀ ਦੁਨੀਆ 'ਚ ਬੈਠਾ?
ਵੇਖਿਆ ਤੇਰਾ? ਵੇਖਿਆ? ਉਹਦੇ ਇਸੇ ਤਰ੍ਹਾਂ ਕੋਈ ਕਾਲੀ ਦਾੜੀ ਸੀਗੀ? ਬਾਬਾ ਬੰਦ ਕਰਤਾ ਕਰਤਾ ਦੱਸੀ ਆ ਹਾਂ ਇਹ ਨਾ ਕਰਤਾ। ਕਹਿ ਬਾਬਾ ਇੱਥੇ
ਪੂਰਾ ਲਾਈਫ
ਨਾ ਤੇਰੀ ਹੈਗੀ।
ਕਹਿੰਦਾ ਜਿਸ ਟਾਈਮ ਇਹ ਬੰਦਾ ਕੋਈ ਸੇਵਾ ਕਰਦਾ ਸੀ, ਧੂਣਾ ਚੱਲਦਾ ਸੀ, ਕਹਿੰਦਾ ਉਸ ਟਾਈਮ ਤੇਰੇ ਘਰ 'ਚ ਰੰਗ ਭਾਗ ਲੱਗੇ ਸੀ। ਸੱਚੀ ਹੈ ਗੱਲ? ਕਹਿੰਦਾ ਜਿਸ ਟਾਈਮ ਜਦੋਂ ਦਾ ਵੀ ਧੂਣਾ ਬੰਦ ਕਰਿਆ, ਕਹਿੰਦਾ ਪਰਿਵਾਰ ਹੀ ਬਿਖਰ ਗਿਆ ਤਾਂ ਸਾਰੇ ਰੋਲੇ ਫਿਰਦੇ ਆ। ਐਵੇਂ ਇਹ ਗੱਲ? ਕਹਿ ਬਾਬਾ ਕੀ ਕਹਿੰਦਾ। ਆ ਵੀਰ ਮੇਰਾ ਮੈਨੂੰ ਦੱਸੀ, ਇਹ ਬੰਦਾ ਜਿਸ ਟਾਈਮ ਸੇਵਾ ਕਰਦਾ ਸੀ ਕੋਈ ਖੰਡਿਤ ਸੁੱਕ ਲਾਉਂਦਾ ਸੀਗੇ? ਲਾਉਂਦਾ ਸੀ। ਆ ਵੀਰ ਮੇਰਾ ਦੱਸੀ ਮੈਨੂੰ, ਕਹਿੰਦਾ ਰਿਸ਼ਤੇ ਵਾਲੇ ਆਂਦੇ ਆ ਤਾਂ ਦੇਖ ਕੇ ਮੁੜ ਜਾਂਦੇ ਆ। ਹੁੰਦੀ ਹੈ ਗੱਲ? ਸੱਚੀ ਹੈ ਗੱਲ? ਕਹਿ ਬਾਬਾ ਜੀ। ਇਹ ਸਾਥ ਕਹਿੰਦਾ ਕਹਿੰਦਾ ਪਹਿਲਾਂ ਪਰਚਾ ਲੈ, ਸਵਾ ਮਹੀਨੇ ਦੇ ਵਿੱਚ ਤੇਰਾ ਵਿਆਹ ਕਰਵਾ ਦੂੰ, ਕਹਿੰਦਾ ਫਿਰ ਮੰਨ ਲੇਗਾ ਇਹਨੂੰ? ਪੱਕੀ ਹੈ ਗੱਲ? ਕਹਿ ਬਾਬਾ ਕੀ ਕਹਿੰਦਾ।
ਲੈ ਪੁੱਤ, ਹੁਕਮ ਲੱਗ ਗਿਆ ਤੇਰਾ, ਠੀਕ ਹੈ। ਤੇਰਾ ਦਿਨ ਤਿਆਰੀ ਕਰ, ਤਰੀਕ ਬੰਨ, ਪਰਚਾ ਦੇਣ ਨੂੰ ਹੱਥੋਂ ਹੱਥ ਦੀ।
ਜਾ ਓਏ, ਕਹਿੰਦਾ ਇਹ ਸਾਧ ਕਹਿੰਦਾ ਕਹਿੰਦਾ ਮੇਰੇ ਨਾਮ ਦਾ ਕਹਿੰਦਾ ਜਗਰਾਤੇ ਦਾ ਗਹਿਣਾ ਵਾਰ ਕੇ ਰੱਖਦੀ, ਮਾਤਾ ਦੇ ਨਾਲ ਚੱਲੂਗਾ ਇਹ। ਠੀਕ ਹੈ?
ਧੰਨਾ ਬਾਬਾ,
ਕਹਿੰਦਾ ਗਹਿਣਾ ਵਾਰ ਕੇ ਰੱਖਦੇ, ਸਵਾ ਮਹੀਨੇ ਦੇ ਵਿੱਚ ਤੇਰਾ ਵਿਆਹ ਕਰਵਾ ਦੂੰ। ਕਹਿੰਦਾ ਮੁੜ ਕੇ ਜਗਰਾਤਾ ਵੀ ਲਾਉਂ ਤਾਂ ਮੈਂ ਮਨਾਣਾ ਵੀ ਉੱਥੇ ਮੰਨਣਾ ਵੀ ਪਊ ਇਹਨੂੰ। ਮੰਨ ਲੇਗਾ? ਕਹਿ ਬਾਬਾ ਕੀ ਕਹਿੰਦਾ।
ਧੰਨਾ ਬਾਬਾ,
ਬਾਬਾ ਲੰਬਾ ਹੀ ਬਹੁਤ ਹੁੰਦਾ, ਸਵਾ ਮਹੀਨਾ।
ਬਾਬਾ ਕਹਿੰਦਾ ਕਹਿੰਦਾ ਆਪਦੇ ਘਰੇ ਜਗਰਾਤੇ ਦਾ ਗਹਿਣਾ ਵਾਰ ਕੇ ਰੱਖਦੀ, ਮਾਤਾ ਦੀ ਕੜਾਈਆਂ ਦੇ ਦੀ, ਇੱਕ ਵਾਰੀ ਕੜਾਈਆਂ ਦੇ ਦੀ, ਅਰਦਾਸ ਕਰਨੀ ਆ ਬਾਬਾ ਤੈਨੂੰ ਫੇਰ ਹੀ ਮੰਨੂ। ਕਹਿੰਦਾ ਪਹਿਲਾਂ ਮੇਰਾ ਵਿਆਹ ਕਰਵਾ। ਬਾਬਾ ਕਹਿੰਦਾ ਸਵਾ ਮਹੀਨਾ ਤੇਰਾ ਲੰਘਣ ਨਹੀਂ ਦਿੰਦਾ। ਮਨਜ਼ੂਰ ਹੈ?
ਧੰਨਾ ਬਾਬਾ, ਮਾਰੋ ਸਾਰੇ ਸਿੰਘ ਤਾਲੀ ਵੇ।
ਇਹ ਪੁੱਤ ਮੇਰਿਆ ਧੂਣਾ ਲਾਊਗਾ, ਦੇਣਾ ਪਊਗਾ, ਦੇ ਦੇਗਾ, ਲਵਾ ਦੇਗਾ ਧੂਣਾ ਆਪਦੇ ਘਰੇ। ਕਹਿ ਬਾਬਾ ਕੀ ਕਹਿੰਦਾ।
ਇਹ ਬਾਬਾ ਕਹਿੰਦਾ ਕਹਿੰਦਾ ਮਾਤਾ ਨੂੰ, ਮਾਤਾ ਮਸਾਣੀ ਨੂੰ, ਬਾਬੇ ਭੈਰੋ ਨੂੰ, ਨੌ ਨਾਥਾਂ ਨੂੰ ਤੇ ਕਾਲੀ ਕਮਲੀ ਵਾਲਾ ਸਾਧ ਵੀ ਚੱਲਦਾ ਸੀ ਉਹਨੂੰ।
ਨਹੀਂ ਪੁੱਛ ਰਹੇ ਬਾਬਾ।
ਕਹਿੰਦਾ ਇਹ ਕੜਾਈਆਂ ਦਿੰਦਾ ਰਿਹਾ ਮਸਾਣੀ ਦੀ। ਤੇ ਭਰਾਵਾ ਮੰਨਦਾ ਸੀ ਤਾਂ ਹੀ ਕੜਾਈਆਂ ਦਿੰਦਾ ਸੀ, ਮੈਂ ਤਾਂ ਨਹੀਂ ਦਿੰਦਾ।
ਸਹੀ ਹੈ।
ਹੁਣ ਬਾਬੇ ਨੂੰ ਪੁੱਛ ਲੈ ਵੀ ਉਹ ਕਾਹਦਾ ਲੱਗਦਾ ਸੀਗਾ ਧੂਣਾ?
ਉਹਨਾਂ ਲਿਆ ਕੱਢ ਕੇ ਕਿਹਦਾ ਲੱਗਦਾ
ਧੂਣਾ ਲਿਆ, ਧੂਣਾ ਬਾਬੇ ਨੂੰ ਆਖ। ਹਾਂ।
ਕਹਿ ਬਾਬਾ ਕੀ ਕਹਿੰਦੇ ਆ? ਵੀਰ ਮੇਰੇ ਮੈਨੂੰ ਦੱਸੀ, ਧੂਣੇ ਦੇ ਕੋਲ ਇੱਕ ਖੁੰਡਾ ਚੜਾਇਆ ਹੋਇਆ ਸੀਗੇ ਕਾਲੇ ਰੰਗ ਦਾ, ਤੈਨੂੰ ਦੱਸਿਆ ਹੋਇਆ ਕਿਸੇ ਨੇ ਪਰਿਵਾਰ 'ਚ, ਨਾਲ ਗੁਰੂ ਗੋਰਖਨਾਥ ਦਾ ਚਿਮਟਾ ਲੱਗਿਆ ਹੋਵੇ।
ਕਸ਼ਮੀਰ ਤੇ ਲੱਗਿਆ ਦੇਖੋ, ਕਸ਼ਮੀਰ ਤੇ ਸ਼ਨਪਲ ਦਾ ਕਰਦਾ ਕਰ ਕਸ਼ਮੀਰ ਹੈ ਤੇ ਤੁਹਾਡੇ ਪਰਿਵਾਰ ਦਾ ਹੀ ਕਿ ਅਲੱਗ ਪਰਿਵਾਰ ਦਾ? ਉਹ ਚਾਚੇ ਤਾਏ ਦੇ ਪਰਿਵਾਰ 'ਚ ਹੀ ਹੈ। ਵੈਸੇ ਫਿਰ ਪੁੱਛ ਲੈ, ਫਿਰ ਪੁੱਛ ਕਢਵਾ ਦੇਣਾ ਸਾਰੀ ਕੁੰਡੀ ਕਿੱਥੇ ਹੈ।
ਸੱਚੀ ਹੈ ਗੱਲ? ਕਹਿੰਦਾ ਨੌ ਨਾਥਾਂ ਨੂੰ ਮੰਨਦਾ ਸੀ।
ਨਾਮ ਲਿਆ ਬਾਬਾ ਕੱਢ ਕੇ, ਨਾਮ ਕੋ ਨਾਮ ਲੱਗੇ ਤੇ ਮੰਨੀ, ਠੀਕ ਹੈ।
ਪਾਣੀ ਦੇ ਨਿਸ਼ਾਨੀ ਦੱਸ ਗਿਆ ਓਏ। ਕਹਿੰਦਾ ਸਰੀਰ ਦਾ ਪਤਲਾ ਸੀਗਾ, ਬਾਹਲਾ ਪਤਲਾ ਵੀ ਨਹੀਂ, ਸਰੀਰ ਦਾ ਠੀਕ ਠੀਕ ਤੇਰੇ ਵਰਗਾ ਰੰਗ ਸੀ ਉਹਦਾ।
ਕੌਣ ਹੈ ਬੋਲ, ਹੈਗਾ ਕੋਈ? ਹਾਂ, ਸਰੀਰ ਦਾ ਪਤਲਾ ਸੀ।
ਕੱਦ ਸੀਗਾ ਕੋਈ ਸਾਢੇ ਪੰਜ ਫੁੱਟ ਦਾ ਉਹਦਾ ਕੱਦ ਸੀਗਾ। ਪਾਪਾ ਸੀ ਤੇਰਾ ਆ ਗਿਆ। ਕਹਿ ਬਾਬਾ ਇੱਥੇ ਬੋਲ, ਤੇਰੇ ਸਵਾ ਮਹੀਨੇ ਦੇ ਵਿੱਚ ਵਿਆਹ ਕਰਾ ਲੈ, ਮੰਨ ਲੇਗਾ ਇਹਨੂੰ?
ਫੇਰ ਲੈਤੇ ਨੇ।
ਅਰੇ ਤੇਰੇ ਬਾਪਾ ਨੇ ਮੰਨ ਲਈ ਕੇ
ਪਹਿਲਾ ਪਰਚਾ ਲੈ, ਫੇਰ ਮੰਨੀ।
ਠੀਕ ਹੈ, ਪੱਕਾ ਹੈ?
ਮਨਜ਼ੂਰ ਹੈ?
ਸਹੀ ਹੈ, ਪਹਿਲਾਂ ਪਰਚਾ ਲਵੇ ਯਾਰ। ਵਚਨ ਤੇ ਰਹੀ ਪੁੱਤ, ਵਚਨ ਤੇ ਰਹੀ, ਚੀਜ਼ ਵਚਨ ਤੇ ਮਿਲਦੀ ਹੈ।
ਉਹ ਤੋਂ ਇਹ ਕਹਿੰਦਾ ਕਹਿੰਦਾ ਜੇ ਤੇਰਾ ਵਿਆਹ ਕਰਵਾ ਕੇ ਤੂੰ ਇਹਨੂੰ ਮੰਨ ਲੇਗਾ, ਸੱਚੀ ਨੀਤ ਨਾਲ ਪ੍ਰੇਮ ਪਿਆਰ ਨਾਲ ਇਹਨੂੰ ਮੰਨ ਲਿਆ, ਕਹਿੰਦਾ ਪੁੱਛਾਂ ਦੇ ਵੀ ਐਵੇਂ ਪੜਾਕੇ ਪਾਇਆ ਕਰੂ।
ਬਣਨਾ ਬਾਬਾ,
ਬਾਬਾ
ਬਾਬਾ ਬਣਨਾ ਹੈ।
ਬਾਬਾ ਮੰਨਣਾ ਪਊਗਾ, ਦੇਖ ਲੈ ਤੂੰ।
ਦੇਖ ਲੈ ਐਵੇਂ ਨਚਾਉਂਦੇ।
ਕਹਿੰਦਾ ਨਾਮ ਤਾਂ ਨਿਸ਼ਾਨੀਆਂ ਪੱਕੀਆਂ ਪੱਕੀਆਂ ਦੱਸ ਕੇ ਜਾਇਆ ਕਰੂ ਤੈਨੂੰ। ਜਾ ਬਾਬਾ ਕਹਿੰਦਾ ਕਹਿੰਦਾ ਤਾਂ ਗਹਿਣਾ ਵਾਰ ਕੇ ਰੱਖਦੀ ਜਾਂ ਸਵਾ ਮਹੀਨਾ ਨਹੀਂ ਲੰਘਣ ਦਿੰਦਾ, ਕਹਿੰਦਾ ਤੇਰਾ ਵਿਆਹ ਕਰਵਾ ਦੂੰ। ਠੀਕ ਹੈ, ਟੇਕ ਮੱਥਾ ਦਾ ਬਹਿ ਜਾ।
ਗਿਣ ਲਈ ਪੁੱਤ, ਜਗਰਾਤੇ ਨੂੰ ਤੇ ਰੱਖ ਦੇ, ਤੇਰਾ ਜਗਰਾਤਾ ਲੱਗੇ, ਜਗਰਾਤੇ ਦਿਨ ਕੱਢ।
ਲੈ ਬਾਬਾ ਕਰਾ ਸਲਾਮ।